ਇਹ ਟੈਕਨੀਕ ਸਭ ਤੋਂ ਪਹਿਲਾਂ ਗਾਵਾਂ 'ਚ ਆਈ, IVF।
ਇਹ IVF ਗਾਵਾਂ 'ਚ ਸੀ?
ਗਾਵਾਂ 'ਚ ਸੀਗੀ। ਈਵਨ ਜਿਹੜੇ ਸਭ ਤੋਂ ਪਹਿਲੇ ਜਿਹੜੇ ਫਰਟੀਲਿਟੀ ਸੈਂਟਰ ਖੁੱਲੇ ਆ, ਉਹ ਖੈਰ ਔਨ the record ਤਾਂ ਉਹ ਨਹੀਂ ਕਹਿਣਗੇ ਕਿ ਆਪਣੇ ਯੂਨੀਵਰਸਿਟੀ ਦੇ ਜਿਹੜੇ ਪੁਰਾਣੇ ਪ੍ਰੋਫੈਸਰ ਹੁੰਦੇ ਸੀ PAU ਦੇ, ਕਿਉਂਕਿ PAU ਦੇ ਡਾਕਟਰ ਬੜੇ ਮਾਹਰ ਸੀ, ਬੜੇ ਮਾਹਰ ਸੀ ਇਸ ਕੰਮ ਦੇ।
ਹਾਂਜੀ ਹਾਂਜੀ PAU ਬੜੇ ਮਾਹਰ ਸੀ।
ਉਹਨਾਂ ਦੀਆਂ ਸੇਵਾਵਾਂ ਲੈਂਦੇ ਰਹੇ ਨੇ। ਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਕਿਉਂਕਿ IVF technique ਆ, ਮੇਰਾ ਇੱਕ ਨਾਗਪੁਰ ਤੋਂ ਮਿੱਤਰ ਆ ਇੱਕ ਡਾਕਟਰ, ਡਾਕਟਰ ਬੰਗੌੜੇ ਕਰਕੇ, ਉਹਦਾ ਤੇ IVF 'ਚ ਇੰਨਾ ਹੱਥ ਸਾਫ਼ ਹੈ ਤੇ ਉਹਨੇ ਤੇ ਇੱਕ ਵਾਰੀ 14 ਐਮਬ੍ਰੀਓ ਇਕੱਠੇ ਮਤਲਬ ਡਿਵੈਲਪ ਕੀਤੇ ਸੀ।
ਡਿਵੈਲਪ ਕੀਤੇ।
ਤੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਦਾ ਕੁਝ ਨਹੀਂ ਕਹਿ ਸਕਦੇ। ਹੁਣ ਜਿੱਦਾਂ ਗਾਵਾਂ ਦੇ ਵਿੱਚ ਐਮਬ੍ਰੀਓ ਟੈਕਨੋਲੋਜੀ ਹੈ, ਹੈਂ, ਐਮਬ੍ਰੀਓ ਟ੍ਰਾਂਸਫਰ ਟੈਕਨੋਲੋਜੀ, ਐਮਬ੍ਰੀਓ ਟ੍ਰਾਂਸਫਰ ਟੈਕਨੋਲੋਜੀ ਇੱਕ ਬਿਜ਼ਨਸ ਬਣ ਚੁੱਕੀ ਹੈ। ਅਗਰ ਉਹ ਉੱਥੇ ਬਿਜ਼ਨਸ ਬਣ ਚੁੱਕੀ ਆ ਤੇ ਇੱਥੇ ਵੀ ਬਿਜ਼ਨਸ ਮਾਡਲ ਦੇ ਤੌਰ ਤੇ ਡਿਵੈਲਪ ਹੋ ਗਈ ਹੋਏਗੀ। ਇਸ ਗੱਲ ਦੀ ਵੀ ਸੰਭਾਵਨਾ ਤੋਂ ਇਨਕਾਰ ਥੋੜੀ ਕਰ ਸਕਦੇ ਹਾਂ, ਕਿਉਂਕਿ ਜਿਹਦੇ ਘਰ ਔਲਾਦ ਨਹੀਂ ਹੈਗੀ ਉਹਨੂੰ ਔਲਾਦ ਚਾਹੀਦੀ ਹੈ। ਉਹ ਔਲਾਦ ਉਹਨੂੰ ਤਾਂ ਸਾਰੀ ਜ਼ਿੰਦਗੀ ਨਹੀਂ ਪਤਾ ਚੱਲੇਗਾ ਨਾ ਕਿ ਉਹ ਔਲਾਦ ਕਿਹਦੀ ਹੈ। ਉਹਨੇ ਤੇ ਬੱਚਾ ਪੈਦਾ ਕਰਨਾ, 9 ਮਹੀਨੇ ਜਿਹਦੇ ਪੇਟ 'ਚ ਬੱਚਾ ਰਿਹਾ। ਦੇਖੋ, ਇੱਕ ਬੱਚਾ ਤੇ ਇੱਕ ਛੋਟਾ ਜਿਹਾ ਕੁੱਤਾ ਅਗਰ ਤੁਸੀਂ ਘਰ ਵਿੱਚ ਲੈ ਆਉਂਦੇ ਹੋ, 2 ਦਿਨ ਤੁਸੀਂ ਉਹਦੇ ਨਾਲ ਰਹਿ ਲੈਂਦੇ ਹੋ, ਤੀਸਰੇ ਦਿਨ ਤੁਹਾਡੇ ਨਾਲ ਮੋਹ ਪਾ ਲੈਂਦਾ, ਤੰਦਾਂ ਬੰਨ ਲੈਂਦਾ ਉਹ, ਹੈ।
ਮੋਹ ਪਾ ਲੈਂਦਾ,
ਤੇ ਜਿਹਦੇ ਪੇਟ ਦੇ ਵਿੱਚ, ਜਿਹਦੇ ਗਰਭ ਦੇ ਵਿੱਚ ਉਹ 9 ਮਹੀਨੇ ਪਲਿਆ ਹੈ, ਉਹ ਮਾਂ ਕਿਵੇਂ ਮੰਨ ਲਏਗੀ ਕਿ ਉਹਦਾ ਬੱਚਾ ਨਹੀਂ ਹੈ?
ਮਾਂ ਦਾ ਤਾਂ ਚਲੋ ਬੱਚਾ ਹੀ ਹੈ, ਮਾਂ ਨੇ ਤਾਂ ਪਾਲ ਹੀ ਲਿਆ, ਪਰ ਪਿਓ ਦਾ
ਨਹੀਂ, ਪਿਓ ਦਾ ਵੀ ਨਹੀਂ। ਦੇਖੋ, ਪਿਓ ਦੇ ਨਾਲ ਵੀ ਰਹਿ ਲੇਗਾ। ਹੁਣ 2 ਦਿਨ ਜਦੋਂ ਹੱਥਾਂ 'ਚ ਚੱਕੋਗੇ ਤੁਸੀਂ ਉਹਨੂੰ, ਉਹਨੂੰ ਖਿਲਾਓਗੇ, ਉਹਨੂੰ ਲੋਰੀਆਂ ਸੁਣਾਓਗੇ। ਦੇਖੋ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਾਰੇ ਹੀ ਸੈਂਟਰ ਇਦਾਂ ਨੇ, ਮਤਲਬ ਇਹ ਸੰਭਾਵਨਾ ਵੱਡੀ ਹੋ ਸਕਦੀ ਹੈ, ਵੱਡੀ ਹੋ ਸਕਦੀ ਹੈ।
ਬਟ ਜੀਨਸ ਉਹਨਾਂ ਦੇ ਨਹੀਂ। ਹੋ ਸਕਦੀ।
ਇਸ ਕਰਕੇ ਮੈਂ ਆਪਣਾ ਤਾਂ ਖੈਰ ਇਹ ਮੁੱਦਾ ਹੀ ਨਹੀਂ ਹੈ। ਆਪਣਾ ਤਾਂ ਮੁੱਦਾ ਇਹ ਆ ਕਿ ਪੰਜਾਬੀਆਂ ਨੂੰ ਇੰਨਾ ਸਕਸ਼ਮ ਕਰ ਦਿਓ ਕਿ ਇਹਨਾਂ ਨੂੰ ਬੱਚੇ ਲੈਣ ਵਾਸਤੇ ਫਰਟੀਲਿਟੀ ਸੈਂਟਰਾਂ ਤੇ ਨਾ ਜਾਣਾ ਪਵੇ।
IVF center ਲਗਾਤਾਰ ਖੁੱਲਦੇ। ਪਹਿਲਾਂ ਤਾਂ IVF center ਦੀ ਇਹ ਗੱਲ ਕਹੀ ਜਾਂਦੀ ਸੀ ਵੀ ਪੰਜਾਬ 'ਚ ਨਸ਼ਾ ਬਹੁਤ ਹੈ, ਡਰੱਗਸ ਹੈ, ਉਸ ਕਰਕੇ IVF center ਖੁੱਲ ਰਹੇ ਆ।
ਉਹ ਜਿਹੜੀ ਗੱਲ ਸੀ ਨਾ, ਉਹ ਇੱਕ ਤਰ੍ਹਾਂ ਦੀ ਵਧਾ ਚੜਾ ਕੇ ਗੱਲ ਕੀਤੀ ਜਾ ਰਹੀ ਸੀ। ਉਹਦੇ 'ਚ ਇੱਕ ਲੌਜਿਕ ਵੀ ਸੀਗੀ। ਲੌਜਿਕ ਇਹ ਸੀਗਾ ਕਿ ਜਿਹੜੇ ਬੱਚੇ ਡਰੱਗਸ ਲੈਂਦੇ ਨੇ।